ਨਮਸਕਾਰ ਦੋਸਤੋ, Truth Takers page ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਆ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਵੀਡੀਓ ਰਾਹੋਂ ਦੀ ਆ, ਜਿੱਥੇ ਇੱਕ ਅਵਾਰਾ ਸਾਂਢ ਵੱਲੋਂ ਇੱਕ ਬਜ਼ੁਰਗ ਮਹਿਲਾ ਨੂੰ ਜਿਹੜਾ ਆ ਹਿੱਟ ਕੀਤਾ ਗਿਆ, ਘਾਇਲ ਕੀਤਾ ਗਿਆ। ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਅ, ਜ- ਜਿਸ ਦੌਰਾਨ ਅ, ਸਾਂਢ ਵੱਲੋਂ ਮਹਿਲਾ ਨੂੰ ਹਿੱਟ ਕੀਤਾ ਗਿਆ, ਬਜ਼ੁਰਗ ਮਹਿਲਾ ਨੂੰ, ਉਸ ਦੌਰਾਨ ਮਹਿਲਾ ਦੇ ਇੱਕ ਬੱਚਾ ਵੀ ਜਿਹੜਾ ਆ, ਛੋਟਾ ਬੱਚਾ ਜਿਹੜਾ ਆ, ਗੋਦ ਵਿੱਚ ਚੁੱਕਿਆ ਹੋਇਆ ਸੀ। ਆ ਤੁਸੀਂ ਵੀਡੀਓ ਦੇਖ ਰਹੇ ਹੋ, ਅ, ਰਾਹੋਂ ਦੇ ਬਾਜ਼ਾਰ ਦੇ ਵਿੱਚ ਮਹਿਲਾ ਆਪਣੇ ਪਰਿਵਾਰ ਦੇ ਨਾਲ ਜਿਹੜੇ ਆ ਸ਼ਾਪਿੰਗ ਕਰਨ ਆਏ ਹੋਏ ਸਨ ਤੇ ਇਸ ਦੌਰਾਨ ਇੱਕ ਅਵਾਰਾ ਸਾਂਢ ਵੱਲੋਂ ਜਿਹੜਾ ਹੈ ਉਹਨਾਂ ਨੂੰ ਹਿੱਟ ਕੀਤਾ ਗਿਆ। ਹਿੱਟ ਕਰਨ ਤੋਂ ਬਾਅਦ ਜਿਹੜਾ ਹੈ ਉਹ ਸਾਂਢ ਦੁਕਾਨ ਦੇ ਅੰਦਰ ਜਿਹੜਾ ਆ ਚਲਾ ਗਿਆ। ਆ ਤੁਸੀਂ ਰਾਈਟ ਸਾਈਡ ਦੀ ਵੀਡੀਓ ਦੇਖ ਰਹੇ ਹੋ, ਕਿਸ ਤਰ੍ਹਾਂ ਜਿਹੜਾ ਸਾਂਢ ਹੈ ਦੁਕਾਨ ਦੇ ਅੰਦਰ ਜਿਹੜਾ ਕਾਫੀ ਦੇਰ ਖੜਾ ਰਿਹਾ ਤੇ ਉਸ ਦੌਰਾਨ ਬਾਜ਼ਾਰ ਦੇ ਵਿੱਚ ਕਾਫੀ ਜਿਹੜਾ ਆ ਡਰ ਦਾ ਮਾਹੌਲ ਵੀ ਬਣਿਆ ਰਿਹਾ। ਸਾਂਢ ਵੱਲੋਂ ਹਿੱਟ ਕੀਤਾ, ਸਾਫ਼ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਜਿਹੜਾ ਆ ਕਾਠਗੜ੍ਹ ਦੇ ਕੋਲ ਵੀ ਇੱਕ ਪਿੰਡ ਦੇ ਵਿੱਚ ਅਵਾਰਾ ਸਾਂਢ ਵੱਲੋਂ ਦੋ ਵਿਅਕਤੀਆਂ ਨੂੰ ਜਿਹੜਾ ਆ ਘਾਇਲ ਕੀਤਾ ਗਿਆ ਸੀ, ਜਿਸ ਦੇ ਦੌਰਾਨ ਇੱਕ ਵਿਅਕਤੀ ਦੀ ਬਾਅਦ ਵਿੱਚ ਮੌਤ ਵੀ ਹੋ ਗਈ ਸੀ। ਸੋ ਇਸ ਵੀਡੀਓ ਨੂੰ ਪਾਉਣ ਦਾ ਇਹ ਸਾਡਾ ਮਕਸਦ ਆ ਕਿ ਜਦੋਂ ਵੀ ਕੋਈ ਐਦਾਂ ਦਾ ਅਵਾਰਾ ਸਾਂਢ ਆ, ਉਹਨਾਂ ਤੋਂ ਜਿਹੜਾ ਆ ਬਚਣ ਦੀ ਕੋਸ਼ਿਸ਼ ਕੀਤੀ ਜਾਵੇ। ਦੂਜੇ ਪਾਸੇ ਪ੍ਰਸ਼ਾਸਨ ਅੱਗੇ ਵੀ ਜਿਹੜੀ ਮੰਗ ਆ ਕਿ ਜਿਹੜੇ ਇਹ ਅਵਾਰਾ ਸਾਂਢ ਨੇ, ਉਹਨਾਂ ਨੂੰ ਜਿਹੜਾ ਆ ਰੈਸਕਿਊ ਕਰਕੇ ਅ, ਜਿਹੜੀ ਗਊਸ਼ਾਲਾ ਆ ਉੱਥੇ ਉਹਨਾਂ ਨੂੰ ਪਹੁੰਚਾਇਆ ਜਾਵੇ, ਤਾਂ ਜੋ ਜਿਹੜੀਆਂ ਲੋਕਾਂ ਦਾ ਜਿਹੜਾ ਆ ਅੱਜ ਕੱਲ੍ਹ ਜਿਹੜਾ ਆ ਜਾਨ ਮਾਲ ਦਾ ਨੁਕਸਾਨ ਹੋ ਰਿਹਾ ਹੈ, ਉਸ ਦਾ ਜਿੰਨਾ ਵੀ ਬਚਾਅ ਹੋ ਸਕੇ। ਸੋ ਇਹ ਘਟਨਾ ਜਿਹੜੀ ਆ ਰਾਹੋਂ ਦੀ ਆ, ਦੇਰ ਸ਼ਾਮ ਦੀ।